ਠੀਕ ਆ ਨੀ? ਤੇ ਚੱਲਦੇ ਆ। Thank you ਵੀਰੇ, ਧੰਨਵਾਦ ਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਆ। ਆਹ ਦੇਖ ਲਓ, ਆਹ ਆਉਂਦਾ ਆ ਲੱਧੂ ਕੋ। ਦੇਖੋ, ਸਕੂਲ ਕਿਉਂ ਨਹੀਂ ਗਿਆ? ਸ਼ਰਟ ਦੇਖ, ਕਰ ਲਈ ਨਾ ਖਰਾਬ। ਮੈਂ ਕਿਹਾ ਥਾ ਨਾ ਵੀ ਤੂੰ ਸ਼ਰਟ ਖਰਾਬ ਕਰ ਲੈਣੀ ਆ। ਹੈਂ? ਮੈਂ ਕੀ ਕਿਹਾ ਤਾ ਤੈਨੂੰ ਵੀ ਸ਼ਰਟ ਖਰਾਬ ਕਰ ਲੈਣੀ ਆ?
ਸ਼ਰਟ ਮੈਂ ਸਾਫ਼ ਕਰ ਲਈ।
ਕਰ ਲਈ ਫਿਰ ਤਾਂ ਖਰਾਬ। ਜਾ ਉੱਥੇ ਪਾਣੀ ਨਾਲ ਧਵਾ ਆ, ਮੰਮੀ ਧੋ ਦੂਗੀ ਪਾਣੀ ਨਾਲ।
ਫਿਰ ਅਭੀ ਫਿਰ ਗਿੱਲੀ ਹੋ ਜਾਊਗੀ।
ਉਹ ਗਿੱਲੀ ਨਹੀਂ ਹੁੰਦੀ ਪੁੱਤ, ਸੁੱਕ ਜੂਗੀ। ਧੁੱਪ ਤਾਂ ਦੇਖ ਲੈ ਕਿੰਨੀ ਆ, ਜਾ ਅੰਦਰ ਕਰਾ ਕੇ ਜਾ ਪੁੱਤ ਜਾ। ਇਹ ਤਾਂ ਖਰਾਬ, ਉਹ ਕਹਿਣਗੇ ਵੀ ਕੱਪੜੇ ਗੰਦੇ ਆ ਏਕਮ ਦੇ। ਜਾ ਕਰਵਾ ਲਓ। ਲਾਈਕ ਕਰਨ ਵਾਸਤੇ thank you ਭਾਜੀ।